ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਪਾਂਗਲੀਆਂ ਦੇ ਨਿਵਾਸੀ ਹਾਂ। ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਕਰਦੇ ਹਾਂ।
ਤੇ ਦੋ ਚਾਰ
ਅਸੀਂ ਪਿੰਡ ਸਾਹਨੇਵਾਲ।
ਮੈਂ ਪਹਿਲਾਂ ਤੇ ਪਿੰਡ ਵਾਸੀਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਸਾਡੇ ਇੱਕ ਛੋਟੇ ਜਿਹੇ ਸੁਨੇਹੇ ਦੇ ਉੱਤੇ ਪਿੰਡ ਵਾਲੇ ਇਕੱਠੇ ਹੋਏ। ਅਸੀਂ ਅੱਜ ਯੁੱਧ ਨਸ਼ਿਆਂ ਵਿਰੁੱਧ, ਜੋ ਕਿ ਸਾਡੀ ਸੀਐਮ ਸਾਹਿਬ ਨੇ ਡਿਊਟੀ ਲਾਈ ਹੋਈ ਹੈ, ਮ- ਮੰਤਰੀ ਸਾਹਿਬ ਵੱਲੋਂ ਡਿਊਟੀ ਲੱਗੀ ਹੈ ਕਿ ਅਸੀਂ ਪਿੰਡ ਪਿੰਡ ਜਾ ਕੇ ਜਿਹੜਾ ਨਸ਼ੇ ਦਾ ਪ੍ਰਚਾਰ ਕਰੀਏ, ਵੀ ਜਿਹੜਾ ਸਾਰੇ ਪਿੰਡ ਦਾ ਸਾਨੂੰ ਸਾਥ ਮਿਲੇ, ਜਿਹੜਾ ਕੋਈ ਨਸ਼ਾ ਵੇਚਦਾ ਉਹਦੇ ਲਈ ਅਸੀਂ ਕਾਰਵਾਈ ਕਰ ਸਕੀਏ, ਵੀ ਨਸ਼ਾ ਵੇਚਣਾ ਬੰਦ ਕਰਾ ਸਕੀਏ, ਤੇ ਜਿਹੜਾ ਕੋਈ ਨਸ਼ੇ ਤੇ ਲੱਗ ਚੁੱਕਾ ਉਹਦਾ ਸਾਨੂੰ ਪਤਾ ਲੱਗੂਗਾ ਤੇ ਉਹਦਾ ਇਲਾਜ ਕਰਵਾ ਸਕੀਏ।
ਚੇਤਾਵਨੀ ਵੀ ਦਿੱਤੀ ਤੁਸੀਂ ਅੱਜ ਇੱਥੇ ਸਟੇਜ ਤੋਂ?
ਚੇਤਾਵਨੀ ਤੇ ਹੈ ਹੀ ਹੈ ਵੀ ਜਿਹੜਾ ਕੋਈ ਨਸ਼ਾ ਵੇਚਦਾ ਉਹਦੇ ਪੂਰੇ ਖਿਲਾਫ ਹੈ। ਪਿੰਡ ਵਾਸੀ ਵੀ ਲਗਭਗ ਸਾਰੇ ਖਿਲਾਫ ਹੀ ਹੈ। ਸਰਕਾਰ ਤੇ ਬਹੁਤ ਜ਼ਿਆਦਾ ਇਹਦੇ ਲਈ ਕਰ ਰਹੇ ਆ ਵੀ ਇਹ ਜਾਂ ਤੇ ਪੰਜਾਬ ਛੱਡ ਦੇਣ ਤੇ ਜਾਂ ਨਸ਼ਾ ਵੇਚਣਾ ਛੱਡ ਦੇਣ। ਅਸੀਂ ਜਿਹੜਾ ਆਪਣਾ ਪੰਜਾਬ ਆ, ਰੰਗਲਾ ਪੰਜਾਬ ਬਣਾਉਣਾ, ਇਹਦੇ ਵਿੱਚ ਨਸ਼ਾ ਨਹੀਂ ਅਸੀਂ ਵੀ ਸੁਣਨਾ ਵੀ ਕੋਈ ਨਸ਼ਾ ਵੇਚਦਾ।
ਗਰੇਵਾਲ ਸਾਹਿਬ, ਅੱਜ ਵੱਖ ਵੱਖ ਪਿੰਡਾਂ ਦੇ ਵਿੱਚ ਤੁਸੀਂ ਸਹੁੰ ਚੁਕਾਈ ਹੈ ਜੀ ਅੱਜ ਪਿੰਡਾਂ ਦੇ ਵਿੱਚ, ਤੇ ਨਾਲ ਦੀ ਨਾਲ ਜਿਹੜੀਆਂ ਗ੍ਰਾਂਟਾਂ ਵੀ ਜਾਰੀ ਕੀਤੀਆਂ ਗਈਆਂ ਅੱਜ ਪਿੰਡਾਂ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਵਾਂ ਕਾਗਜ਼ ਪਵਾ ਮੰਡ ਖਾਕਟ, ਕੰਗਣਵਾਲ, ਮਜਾਰਾ, ਬਿਲਗਾ, ਸਾਹਨੀ ਖੁਰਦ ਤੇ ਪਾਂਗਲੀਆਂ ਵਿਖੇ ਪਹੁੰਚ ਚੁੱਕੇ ਨੇ, ਜਿਨ੍ਹਾਂ ਨੇ ਨਸ਼ਾ ਯੁੱਧ ਨਸ਼ਿਆਂ ਵਿਰੁੱਧ। ਸਾਰੇ ਪਿੰਡ ਦਾ ਵਧੀਆ ਸਹਿਯੋਗ ਮਿਲ ਰਿਹਾ। ਉਹਨਾਂ ਨੂੰ ਬੇਨਤੀ ਕੀਤੀ ਆ ਕਿ ਪੁਲਿਸ ਪ੍ਰਸ਼ਾਸਨ ਦੀ ਮਦਦ ਕਰੋ, ਜੋ ਕਿ ਆਪਣਾ ਰੰਗਲਾ ਪੰਜਾਬ ਬਣ ਸਕੇ। ਤੇ ਮੈਂ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਹਰੇਕ ਪਿੰਡ ਲਈ ਪੰਜ ਦਾ ਪੰਜ ਲੱਖ, ਦਸ ਲੱਖ, ਅੱਠ ਲੱਖ ਰੁਪਏ ਗ੍ਰਾਂਟਾਂ ਦਿੱਤੀਆਂ ਨੇ। ਮੈਂ ਉਹਨਾਂ ਦਾ ਧੰਨਵਾਦ ਕਰਦਾ, ਪਿੰਡ ਨੂੰ ਮੁਬਾਰਕਬਾਦ ਦਿੰਦਾ।
ਜੋ ਭਗਵੰਤ ਮਾਨ ਸਰਕਾਰ ਵੱਲੋਂ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਬਹੁਤ ਵਧੀਆ ਮੁਹਿੰਮ ਆ। ਸਾਡੇ ਪਿੰਡ 'ਚ ਵੀ ਅਸੀਂ ਕਈ ਮੀਟਿੰਗਾਂ ਇਸ ਤੋਂ ਪਹਿਲਾਂ ਵੀ ਨਸ਼ੇ ਵਾਲਿਆਂ ਦੇ ਖਿਲਾਫ ਕੀਤੀਆਂ ਨੇ, ਉਹਨਾਂ ਨੂੰ ਵਾਰਨਿੰਗਾਂ ਵੀ ਦਿੱਤੀਆਂ ਨੇ ਵੀ ਜੋ ਨਸ਼ਾ ਵੇਚਦਾ ਵੀ ਹਟ ਜਾਓ, ਪਰ ਉਹਨਾਂ ਨੇ ਸਾਡੀ ਗੱਲ ਮੰਨੀ ਆ, ਹਟ ਗਏ। ਤੇ ਸਾਡੇ ਪਿੰਡ 'ਚ ਇਹੀ ਅੱਜ ਸੰਦੇਸ਼ ਗਿਆ ਵਾ ਵੀ ਯੁੱਧ ਨਸ਼ਿਆਂ ਦੇ ਵਿਰੁੱਧ, ਕਿਉਂਕਿ ਸਾਡੇ ਬੱਚੇ ਵੀ ਬਹੁਤ ਆਏ, ਇਸ ਨੂੰ ਇਕੱਠ ਦੇ ਆਪ ਹੀ ਦੇਖ ਲਿਆ ਹੋਵੇਗਾ। ਸਾਰਾ ਸਾਰਾ ਪਿੰਡ ਸਾਡਾ ਹਾਮੀ ਭਰਦਾ ਵਾ, ਸਾਰਾ ਸਾਰਾ ਪਿੰਡ ਸਾਡੇ ਨਾਲ।
ਜੀ ਅੱਜ ਇੱਕ ਉਦਘਾਟਨ ਕੀਤਾ ਗਿਆ ਸੀਵਰੇਜ ਦਾ।
ਇਹ ਜੀ ਸਾਡੇ ਮੰਤਰੀ ਕਈ ਪਿੰਡ ਤੋਂ ਛੇ ਸੱਤ ਮਹੀਨੇ ਹੋ ਗਏ ਜਿਹੜੀ ਪੰਚਾਇਤ ਬਣੀ ਨੂੰ, ਅਸੀਂ ਕਹਿੰਦੇ ਕੰਮ ਸ਼ੁਰੂ ਕਰੀਏ। ਸਾਡੇ ਇੱਕ ਦੋ ਕੰਮ ਚੱਲਦੇ ਵੀ ਨੇ। ਅਸੀਂ ਜੋ ਸੀਵਰੇਜ ਦਾ ਪਾਈਪਾਂ ਦੀ ਜੋ ਕੰਮ ਦਾ ਉਦਘਾਟਨ ਚੇਅਰਮੈਨ ਸਾਹਿਬ ਜੋਰਾਵਰ ਜੀ ਨੇ ਕੀਤਾ ਵਾ, ਅਸੀਂ ਉਹਨਾਂ ਦੇ ਬਹੁਤ ਧੰਨਵਾਦ ਆ। ਸਾਨੂੰ ਗ੍ਰਾਂਟ ਵੀ ਪੰਜ ਲੱਖ ਦੀ ਜਾਰੀ ਕਰਕੇ ਗਏ ਨੇ। ਉਹ ਕਹਿੰਦੇ ਵਿਕਾਸ ਦੇ ਕੰਮ ਕਰੋ, ਤੁਹਾਡੇ ਵਿਕਾਸ ਦੇ ਕੰਮਾਂ 'ਚ ਕੋਈ ਖੜੋਤ ਨਹੀਂ ਆਉਣ ਦੇਵਾਂਗੇ, ਤੁਹਾਨੂੰ ਹੋਰ ਵੀ ਫੰਡ ਜਾਰੀ ਕਰਾਂਗੇ।
ਯੁੱਧ ਨਸ਼ਿਆਂ ਵਿਰੁੱਧ ਅੱਜ ਜਿਹੜੀ ਮੁਹਿੰਮ ਦੀ ਜਿਹੜੀ ਯਾਤਰਾ ਤੁਹਾਡੇ ਪਿੰਡ ਪਹੁੰਚੀ ਹੈ ਇਸ ਸਮੇਂ, ਤੇ ਕਿਵੇਂ ਦੇਖਦੇ ਹੋ ਕਿ ਜਿਹੜਾ ਨਸ਼ਿਆਂ ਨੂੰ ਖਤਮ ਕਰਨ ਦਾ ਸਰਕਾਰ ਸਰਕਾਰ ਦਾ ਉਪਰਾਲਾ ਹੈ?
ਦੇਖੋ, ਮੈਂ ਸਮਝਦਾ ਕਿ ਚਲੋ ਸ਼ੁਰੂਆਤ ਤਾਂ ਹੋਈ, ਸਰਕਾਰ ਦਾ ਉਪਰਾਲੇ ਨੂੰ ਮੈਂ ਇਹਦੀ ਸ਼ਲਾਘਾ ਕਰਦਾ, ਜਿਹੜਾ ਸਰਕਾਰ ਦਾ ਉਪਰਾਲਾ ਹਰ ਪਿੰਡ ਦੇ ਵਿੱਚ ਜਾ ਕੇ ਇਹ ਜਿਹੜਾ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ, ਉਹਦੀ ਅਵੇਅਰਨੈਸ ਹੋ ਰਹੀ ਆ, ਲੋਕਾਂ ਨੂੰ ਪਤਾ ਲੱਗ ਰਿਹਾ ਕਿ ਸਰਕਾਰ ਸਾਡੇ ਨਾਲ ਆ। ਪਰ ਅਜੇ ਮੈਂ ਸਮਝਦਾ ਕਿ ਕਾਫੀ ਹੱਦ ਤੱਕ ਤਾਂ ਇਸ ਚੀਜ਼ ਨੂੰ ਠੱਲ ਪਈ ਆ, ਪਰ ਅਜੇ ਕਾਫੀ ਹੋਰ ਉਪਰਾਲੇ ਕੀਤੇ ਜਾਣ ਦੀ ਲੋੜ ਹੈ।
ਹਾਂਜੀ, ਤੇ ਪਿੰਡ ਦੀਆਂ ਅੱਜ ਮੰਗਾਂ ਵੀ ਰੱਖੀਆਂ ਨੇ ਤੁਸੀਂ, ਜਿਸ ਤਰ੍ਹਾਂ ਸੜਕਾਂ ਦੀ ਮੰਗ ਕੀਤੀ ਆ, ਛੱਪੜ ਦੀ ਜਿਹੜੀ ਸਫਾਈ ਆ ਤੇ ਕਿਹੜੇ ਰੇਲਵੇ ਜਿਹੜਾ ਬ੍ਰਿਜ ਬਣਿਆ ਹੋਇਆ ਉਹਨੂੰ ਲੈ ਕੇ।
ਦੇਖੋ, ਮੈਂ ਤਾਂ ਪਿੰਡ ਦਾ ਚੁਣਿਆ ਨੁਮਾਇੰਦਾ, ਅੱਜ ਤਾਂ ਉਹ ਸਿਰਫ ਸਹੁੰ ਚੁਕਾਉਣ ਦਾ ਜਿਹੜਾ ਪ੍ਰੋਗਰਾਮ ਸੀਗਾ ਉਹਦੇ ਸੰਬੰਧ ਚ ਆਏ ਸੀ ਚੇਅਰਮੈਨ ਸਾਹਿਬ ਜੋਰਾਵਰ ਸਿੰਘ ਜੀ। ਮੈਂ ਪਿੰਡ ਦਾ ਚੁਣਿਆ ਨੁਮਾਇੰਦਾ, ਪਿੰਡ ਦਾ ਮੁਖੀ ਹੋਣ ਦੇ ਨਾਤੇ ਜਦੋਂ ਵੀ ਸਾਡੇ ਕੋਲ ਕੋਈ ਸਰਕਾਰ ਦਾ ਨੁਮਾਇੰਦਾ ਆਉਂਦਾ ਤਾਂ ਮੇਰਾ ਤਾਂ ਫਰਜ਼ ਬਣਦਾ ਕਿ ਮੈਂ ਤਾਂ ਹਮੇਸ਼ਾ ਹੀ ਉਹਨਾਂ ਕੋਲੋਂ ਪਿੰਡ ਵਾਸਤੇ ਮੰਗਣਾ, ਤੇ ਸਾਡਾ ਉਹਦੇ ਵਾਸਤੇ ਮੈਂ ਅੱਜ ਮੰਗਾਂ ਰੱਖੀਆਂ ਸੀ ਤੇ ਸਾਨੂੰ ਭਰੋਸਾ ਵੀ ਦਵਾ ਕੇ ਗਏ ਨੇ ਕਿ ਸਾਨੂੰ ਮਤਾ ਪਾ ਕੇ ਦਿਓ ਤੇ ਅਸੀਂ ਇਹਦੇ ਤੇ ਜ਼ਰੂਰ ਗੌਰ ਕਰਾਂਗੇ, ਤੁਹਾਡੇ ਕੰਮ ਕਰਾ ਕੇ ਦੇਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੋਨੀ ਸਰਪੰਚ ਪਿੰਡ ਖਾਕਟ ਤੋਂ ਜੀ। ਅੱਜ ਮੰਤਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਆ ਜੀ। ਉਹਨਾਂ ਨੇ ਕੰਗਣਵਾਲ ਨੂੰ ਪੰਜ ਲੱਖ ਰੁਪਇਆ ਤੇ ਪਵੇ ਨੂੰ ਵੀ ਪੰਜ ਲੱਖ ਰੁਪਇਆ ਤੇ ਸਾਡੇ ਖਾਕਟ ਨੂੰ ਸਪੈਸ਼ਲ ਤਿੰਨ ਲੱਖ ਰੁਪਇਆ ਵੱਧ ਦਿੱਤਾ ਜੀ, ਕਿਉਂਕਿ ਪੰਮਿਆਂ 'ਚ ਸੰਮਤੀ ਹੋ ਗਈ ਸੀਗੀ, ਸਾਡਾ ਇਲੈਕਸ਼ਨ ਹੋਇਆ ਸੀਗਾ। ਤੇ ਮੰਤਰੀ ਸਾਹਿਬ ਨਾਲ ਆਪਣਾ ਵੈਸੇ ਵੀ ਦਿਲੋਂ ਪਿਆਰ ਆ ਜੀ। ਤੇ ਉਹਨਾਂ ਨੇ ਦੱਸਤਾ ਵੀ ਸੜਕ ਆ ਜਿਹੜੀ ਸਾਡੀ ਪਵਾ ਖਾਕਟ ਦੀ, ਦੋਨੇ ਸੜਕਾਂ ਸਾਡੀਆਂ ਪਾਸ ਹੋ ਗਈਆਂ, ਬਰਸਾਤਾਂ ਤੋਂ ਬਾਅਦ ਸਾਡੀ ਸੜਕ ਬਣਨੀ ਸ਼ੁਰੂ ਹੋ ਜਾਣੀ ਹੈ ਜੀ।
ਜਿਸ ਤਰ੍ਹਾਂ ਹੁਣ ਸਰਕਾਰ ਨੇ ਮੁਹਿੰਮ ਤੋਰੀ ਹੈ ਜੀ ਨਸ਼ਿਆਂ ਵਿਰੁੱਧ, ਜਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਪਿੰਡਾਂ 'ਚ?
ਬਹੁਤ ਵਧੀਆ ਹੰਗਾਰਾ ਮਿਲ ਰਿਹਾ ਜੀ। ਨੌਜਵਾਨਾਂ ਨੂੰ ਬੇਨਤੀ ਕਰਦੇ ਆ ਵੀ ਕਬੱਡੀ ਖੇਲੋ, ਖੋ ਖੋ ਖੇਲੋ ਮਿੱਤਰੋ, ਜ਼ਿੰਦਗੀ ਤੁਹਾਡੀ ਆਪਣੀ ਆ। ਮਾਂ-ਬਾਪ ਨੇ ਬੜਾ ਤੁਹਾਡੇ ਤੇ ਆਸ਼ੀਰਵਾਦ ਆ ਵੀ ਸਾਡੇ ਬੱਚੇ ਪੜ੍ਹਨ, ਅਫਸਰ ਬਣਨ। ਤੇ ਆਪਾਂ ਦੇਖਿਆ ਜਿਵੇਂ ਹੁਣ ਮੀਡੀਆ ਤੇ ਚੱਲਦਾ ਹੀ ਰਹਿੰਦਾ, ਕੋਈ ਬੇਟੀਆਂ ਜੱਜ ਬਣਦੀਆਂ ਨੇ ਤੇ ਖੁਸ਼ੀ ਹੁੰਦੀ ਆ ਸਾਰੇ ਨਗਰ ਨੂੰ, ਸਾਰੇ ਵਰਲਡ ਨੂੰ ਤੇ ਮਾਂ-ਬਾਪ ਦੇ ਬੱਚਿਆਂ ਨੂੰ, ਰਿਸ਼ਤੇਦਾਰਾਂ ਨੂੰ।
ਜਿਸ ਤਰ੍ਹਾਂ ਤੁਸੀਂ ਛਿੰਝ ਮੇਲਾ ਵੀ ਕਰਾਉਂਦੇ ਹੋ ਜੀ?
ਹਾਂਜੀ ਹਾਂਜੀ, ਛਿੰਝ ਮੇਲਾ ਅਸੀਂ ਮੇਲੇ ਨੂੰ ਕਰਵਾਉਂਦੇ ਹੁੰਦੇ ਆ ਜੀ। ਹੁਣ ਉੱਥੇ ਨਾ ਸਾਡੀ ਜਿਹੜੀ ਸੀਗੀ ਕਮਰਸ਼ੀਅਲ ਜਗ੍ਹਾ ਵਿਕ ਚੁੱਕੀ ਆ ਜੀ ਸਾਡੀ ਸਾਰੀ, ਐਗਰੀਕਲਚਰ ਤੇ ਕਮਰਸ਼ੀਅਲ ਉੱਥੇ ਪਲਾਟ ਪਲੂਟ ਪਹਿਲੇ, ਸਾਡੇ ਕੋਲੇ ਜਗ੍ਹਾ ਹੈ ਨਹੀਂ। ਹੁਣ ਅਸੀਂ ਪਿੰਡ ਦੇ ਵਿਕਾਸ ਲਈ ਮੇਨ ਮੁੱਦਾ ਬਣਾਇਆ ਹੋਇਆ ਜੀ।
ਕੀ ਨਾਮ ਹੈ ਜੀ ਤੁਹਾਡਾ?
ਅਹ ਬਲਰਾਜ ਸਿੰਘ ਜੀ। ਤੇ
ਜੇ ਤੁਹਾਡੇ ਪਿੰਡ ਜਿਹੜਾ ਯੁੱਧ ਨਸ਼ਾ ਵਿਰੁੱਧ ਯਾਤਰਾ ਪਹੁੰਚੀ ਆ ਜੀ, ਜਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ, ਸਰਕਾਰ ਨੇ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ?
ਬਹੁਤ ਵਧੀਆ ਜੀ, ਸਾਡੇ ਪਿੰਡ ਦੇ ਨਗਰ ਨੇ ਸਾਡਾ ਸਾਥ ਦਿੱਤਾ ਤੇ ਸਪੈਸ਼ਲ ਧੰਨਵਾਦ ਆ ਅਹ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਦਾ।
ਇਹਨੂੰ ਸਰਕਾਰ ਦਾ ਇੱਕ ਚੰਗਾ ਉਪਰਾਲਾ ਦੇਖਿਆ ਜਾਂਦਾ ਜੀ, ਕਿਉਂਕਿ ਜਿਹੜਾ ਅੱਜ ਕੱਲ੍ਹ ਨਸ਼ਿਆਂ ਦੇ ਨਾਲ ਲੋਕ ਬਹੁਤ ਅਹ ਸਾਡੇ ਪਿੰਡ ਦੇ ਕਈ ਬੱਚੇ ਮਤਲਬ ਨਸ਼ੇ ਓਵਰਡੋਜ਼ ਨਾਲ ਉਹਨਾਂ ਡੈਥ ਕੇਸ ਹੋ ਗਈ। ਤੇ ਜੇ ਇਸ ਕੰਮ ਦੇ ਨਾਲ ਕੁਝ ਬੱਚਿਆਂ ਦਾ ਭਲਾ ਹੁੰਦਾ, ਕੁਝ ਆਪਣੇ ਸੁਸਾਇਟੀ ਦਾ ਭਲਾ ਹੁੰਦਾ, ਤੇ ਬਹੁਤ ਵਧੀਆ ਚੀਜ਼ ਆ ਉਪਰਾਲਾ।
ਉਹ ਤਾਂ ਦੇਖਦੇ ਹੋ ਡਿਊਟੀ ਕਿਸ ਤਰ੍ਹਾਂ ਨਿਭਾਈ ਹੈ?
ਡਿਊਟੀ ਜੀ ਹਲੇ ਆਪਾਂ ਚਾਹੁੰਦੇ ਹਾਂ, ਮਤਲਬ ਜਿਸ ਤਰ੍ਹਾਂ ਫੌਜ ਦੇ ਵਿੱਚ ਆਪਾਂ ਡਿਊਟੀ ਨਿਭਾਈ ਆ, ਵਧੀਆ ਤਰੀਕੇ ਨਾਲ ਕੰਮ ਕੀਤਾ, ਉਹੀ ਅਹਿਸਾਸ ਲੈ ਕੇ ਆਪਾਂ ਪਿੰਡ ਵੱਲ ਆਏ ਹਾਂ।
ਅੱਜ ਇੱਕ ਸਹੁੰ ਚੁੱਕੀ ਆ, ਪਿੰਡ ਦੇ ਪਹਿਰੇਦਾਰ ਜਿਹੜੇ ਅੱਜ ਖੜੇ ਹੋਣਗੇ ਕਿ ਹਾਂ।
ਬਿਲਕੁਲ ਜੀ। ਹਾਂਜੀ ਹਾਂ, ਕੋਸ਼ਿਸ਼ ਕਰਾਂਗੇ ਜੋ ਵੀ ਆਪਣੇ ਪਿੰਡ ਵੱਲ ਕੋਈ ਨਸ਼ਾ ਵੇਚਦਾ ਜਾਂ ਦੇਖਿਆ ਗਿਆ ਜਾਂ ਕੋਈ ਕਰਨ ਵਾਲਾ ਲੱਭੂਗਾ ਆਪਾਂ ਨੂੰ, ਉਹਨੂੰ ਜ਼ਰੂਰ ਆਪਾਂ ਅੱਗੇ ਭੇਜਾਂਗੇ ਸਰਕਾਰ ਵੱਲ, ਤਾਂ ਕਿ ਇਹਦੇ- ਇਸ ਚੀਜ਼ ਦੇ ਵਿੱਚ ਸੁਧਾਰ ਹੋਵੇ।
ਠੀਕ। ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ, ਨੌਜਵਾਨੀ ਬਚੂਗੀ ਜੀ। ਜੇ ਆਮ ਆਦਮੀ ਪਾਰਟੀ ਦੀ ਸੋਚ ਵਧੀਆ ਤਾਂ ਵਧੀਆ ਗੱਲ ਆ ਜੀ ਇਹ, ਜੇ ਦਿਲੋਂ ਕਰਦੇ ਆ ਚੰਗੀ ਗੱਲ ਆ ਜੀ। ਹੋਣਾ ਵੀ ਚਾਹੀਦਾ, ਨਸ਼ੇ ਪੰਜਾਬ ਵਿੱਚ ਵੱਧ ਵੀ ਬਹੁਤ ਗਏ ਨੇ। ਬਿਲਕੁਲ ਬਹੁਤ ਵਧੀਆ ਜੀ। ਬਾਕੀ ਸਾਡੀ ਪੰਚਾਇਤ ਆ ਜਿਹੜੀ, ਰਲ ਕੇ ਇਹਦਾ ਅਸੀਂ ਸਪੋਰਟ ਕਰਾਂਗੇ, ਸਰਕਾਰ ਦੇ ਹੱਕ ਦੇ ਵਿੱਚ ਖੜਾਂਗੇ।
ਜਿਵੇਂ ਪੁਰਾਣੇ ਜਿਵੇਂ
ਦੇਖੋ ਜੀ, ਜਦ ਅੱਗੇ ਕੁਝ ਦਿਖਦਾ ਨਹੀਂ ਸੀ ਤਾਂ ਨੌਜਵਾਨ ਵੀ ਨਸ਼ਿਆਂ ਦੇ ਵਿੱਚ ਸੀਗੇ, ਤੋਂ ਜਿਹੜੀਆਂ ਪਹਿਲਾਂ ਵੀ ਸਰਕਾਰਾਂ ਆਈਆਂ ਨੇ। ਜੇ ਹੁਣ ਆਦਮਾ ਆਮ ਆਦਮੀ ਪਾਰਟੀ ਦੀ ਸੋਚ ਵਧੀਆ ਤਾਂ ਲੋਕ ਇੱਧਰੋਂ ਜਾਣਗੇ, ਗਰਾਊਂਡ ਬਣ ਰਹੇ ਨੇ, ਜਿਵੇਂ ਸਾਡੇ ਪਿੰਡ ਨੂੰ ਗ੍ਰਾਂਟ ਆਈ ਹੈ ਹੁਣ ਪੈਂਤੀ ਛੱਤੀ ਲੱਖ ਦੀ, ਤਾਂ ਨੌਜਵਾਨੀ ਦਾ ਧਿਆਨ ਤਾਂ ਉੱਧਰ ਜਾਊਗਾ ਹੀ ਜਾਊਗਾ ਸਪੋਰਟਸ ਵੱਲ, ਇਹ ਤਾਂ ਹੈਗਾ ਹੀ ਹੈ ਜੀ।
ਤੇ ਪਿੰਡ ਵਾਸੀ ਵੀ ਸਪੋਰਟ ਕਰਨਗੇ ਖਿਡਾਰੀਆਂ ਦੀ?
ਹਾਂ ਬਿਲਕੁਲ ਜੀ, ਬਿਲਕੁਲ ਸੌ ਪਰਸੈਂਟ ਜੀ। ਸਾਡਾ ਸਰਪੰਚ ਸਾਹਿਬ ਖੜੇ ਆ, ਮੈਂ ਆ ਮੈਂਬਰ ਪੰਚਾਇਤ ਆ, ਹੋਰ ਸਾਡੇ ਜਿਹੜੇ ਪਿੰਡ ਦੇ ਬੰਦੇ ਨੇ, ਸਾਰੇ ਹੀ ਮਦਦ ਕਰਾਂਗੇ ਅਸੀਂ।
ਠੀਕ।